ਆ, ਜਿੰਨੇ ਸ਼ਰਾਬੀ, ਕਬਾਬੀ, ਗੁੰਡੇ, ਚੋਰ, ਉਹ ਹੁਣ ਤੁਹਾਨੂੰ ਸਾਰੇ ਹੀ ਬਾਦਲ ਦਲ ਦੇ ਵਿੱਚ ਮਿਲ ਜਾਣਗੇ। ਇਹਨਾਂ ਦਾ ਸਿੱਖੀ ਦੇ ਨਾਲ, ਸਿੱਖੀ ਸਿਧਾਂਤਾਂ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਰਿਹਾ। ਇਹ ਤਾਂ ਕਹਿੰਦੇ ਆ ਕਿ ਜੇਕਰ ਸਾਡਾ ਧਰਮ ਦੇ ਨਾਲ ਵਾਸਤਾ ਨਿਕਲ ਆਇਆ, ਅਸੀਂ ਤਾਂ ਇਹ ਕਹਿੰਦੇ ਆ ਕਿ ਮਾਰੇ ਜਾਵਾਂਗੇ। ਇਹ ਕਹਿ ਰਹੇ ਆ ਕਿ ਸਾਡੀ ਤਾਂ ਪਾਰਟੀ ਦੀ ਜਿਹੜੀ ਮਾਨਤਾ ਰੱਦ ਹੋ ਜਾਏਗੀ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਜਨਮ ਹੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ ਹੈ, ਸਿੱਖੀ ਵਿੱਚੋਂ ਹੋਇਆ ਆ, ਸਿੱਖ ਸੰਘਰਸ਼ ਦੇ ਵਿੱਚੋਂ ਹੋਇਆ ਆ। ਬੜੀਆਂ ਕੁਰਬਾਨੀਆਂ, ਸ਼ਹਾਦਤਾਂ ਦੇ ਕੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਦੇ ਵਿੱਚ ਹੀ ਆਈ ਸੀ। ਲੇਕਿਨ ਇਹ ਧਰਮ ਤੋਂ ਇੰਨੇ ਜ਼ਿਆਦਾ ਦੂਰ ਹੋ ਚੁੱਕੇ ਆ, ਇੰਨੇ ਜ਼ਿਆਦਾ ਗਰਕ ਚੁੱਕੇ ਆ ਕਿ ਇਹ ਧਾਰਮਿਕ ਬੰਦੇ ਨਹੀਂ ਆ, ਇਹ ਸਿਆਸੀ ਬੰਦੇ ਆ। ਤੇ ਸਿਆਸੀ ਵੀ ਇੰਨੇ ਜ਼ਿਆਦਾ ਗੰਧਲੇ ਆ, ਇੰਨੇ ਜ਼ਿਆਦਾ ਨੀਚ ਆ, ਇੰਨੇ ਜ਼ਿਆਦਾ ਭੈੜੇ ਆ ਕਿ ਭੈੜੇ ਤੋਂ ਭੈੜਾ ਵੀ ਲਫ਼ਜ਼ ਇਹਨਾਂ ਦੇ ਲਈ ਆਖਿਆ ਜਾਵੇ ਨਾ, ਤੇ ਉਹ ਵੀ ਇਹਨਾਂ ਦੇ ਲਈ ਛੋਟਾ ਆ। ਬਹੁਤ ਸਾਰੇ ਲੋਕ ਇਹ ਗੱਲਾਂ ਕਹਿੰਦੇ ਸੀ ਕਿ ਦੇਖੋ ਜੀ, ਸੁਖਬੀਰ ਸਿੰਘ ਬਾਦਲ ਅਤੇ ਹੋਰ ਜਿਹੜੇ ਬਾਦਲ ਦਲ ਦੇ ਆਗੂ ਆ, ਉਹ ਤਾਂ ਬੜੇ ਨਿਮਾਣੇ ਹੋ ਕੇ ਤਨਖਾਹ ਭੁਗਤ ਰਹੇ ਆ, ਉਹਨਾਂ ਦੇ ਖਿਲਾਫ ਕੋਈ ਗੱਲ ਨਹੀਂ ਕਰਨੀ ਚਾਹੀਦੀ। ਉਹ ਕਹਿੰਦੇ ਸੀ ਕਿ ਜਿਹੜੀਆਂ ਗਲਤੀਆਂ ਹੋ ਗਈਆਂ, ਉਹ ਕਹਿੰਦੇ ਕਿ ਮਿੱਟੀ ਪਾਓ। ਤੁਸੀਂ ਇਹ ਦੇਖੋ ਕਿ ਉਹਨਾਂ ਨੇ ਮਿੱਟੀ ਪਾਉਣ ਹੀ ਨਹੀਂ ਦੇਣੀ ਕਦੀ। ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਭਾਂਡੇ ਭੂੰਡੇ ਮਾਂਜ ਲੈਂਦੇ ਹਾਂ, ਥੋੜ੍ਹੀ ਬਹੁਤੀ ਤਨਖਾਹ ਲੱਗ ਜਾਵੇ ਤਾਂ ਗੱਲ ਖਤਮ। ਪਰ ਜਦੋਂ ਹੁਣ ਜਥੇਦਾਰਾਂ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ ਤੇ ਅਕਾਲ ਤਖਤ ਸਾਹਿਬ ਤੇ ਰਿਪੋਰਟ ਭੇਜੀ ਜਾਵੇ, ਪਰ ਬਾਦਲ ਕੇ ਉਸ ਗੱਲ ਤੋਂ ਬਹੁਤ ਜ਼ਿਆਦਾ ਗੁੱਸੇ ਵਿੱਚ ਆ ਤੇ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਦਾ ਕੀ ਹਾਲ ਕਰ ਦਿੱਤਾ, ਸਾਡੇ ਸਾਰਿਆਂ ਦੇ ਸਾਹਮਣੇ ਆ। ਕਿਵੇਂ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਇਲਜ਼ਾਮਬਾਜ਼ੀ ਕਰਵਾ ਕੇ, ਉਹਦੀ ਕਿਰਦਾਰ ਕੁਸ਼ੀ ਕਰਵਾ ਕੇ ਉਸ ਨੂੰ ਬਦਲ ਦਿੱਤਾ ਗਿਆ ਹੋਇਆ ਆ। ਇਹ ਹਾਲ ਪਹਿਲਾਂ ਵੀ ਬਾਦਲ ਕੇ ਜਥੇਦਾਰਾਂ ਦਾ ਕਰਦੇ ਰਹੇ ਆ ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਦਾ ਹੋ ਚੁੱਕਾ ਤੇ ਅਗਾਂਹ ਵੀ ਜਿੰਨਾ ਚਿਰ ਤੱਕ ਬਾਦਲ ਦਲ ਦੇ ਕਬਜ਼ੇ ਹੇਠ ਸ਼੍ਰੋਮਣੀ ਕਮੇਟੀ ਆ, ਇਹੀ ਕੁਝ ਵਾਪਰਦਾ ਰਹਿਣਾ ਹੈ। ਪਿੱਛੇ ਜਿਹੇ ਇੱਕ ਗੁਰਮੁਖ ਨੇ ਬਹੁਤ ਵਧੀਆ ਗੱਲ ਲਿਖੀ ਸੀ। ਉਹਨੇ ਲਿਖਿਆ ਸੀ ਕਿ ਜਥੇਦਾਰਾਂ ਨੇ ਬਾਦਲ ਦਲ ਨੂੰ ਤਲਬ ਕੀਤਾ, ਬਾਦਲ ਦਲ ਨੇ ਸ਼੍ਰੋਮਣੀ ਕਮੇਟੀ ਨੂੰ ਤਲਬ ਕੀਤਾ ਅਤੇ ਅੱਗੋਂ ਸ਼੍ਰੋਮਣੀ ਕਮੇਟੀ ਨੇ ਦੁਬਾਰਾ ਫਿਰ ਜਥੇਦਾਰ ਤਲਬ ਕਰ ਲਏ ਹੋਏ ਆ। ਤੇ ਇਹੀ ਕੁਝ ਸਾਡੀ ਕੌਮ ਦੇ ਨਾਲ ਵਾਪਰਦਾ ਪਿਆ ਆ। ਬੀਬੀ ਸਤਵੰਤ ਕੌਰ ਦੀ ਆਪਾਂ ਗੱਲ ਕਰ ਰਹੇ ਸੀ ਕਿ ਉਹ ਸੱਤ ਮੈਂਬਰੀ ਕਮੇਟੀ ਵਿੱਚ ਸਨ। ਤੁਸੀਂ ਦੇਖੋ ਕਿ ਬਾਦਲ ਦਲ ਦੇ ਆਗੂ ਮਹੇਸ਼ ਇੰਦਰ ਸਿੰਘ ਗਰੇਵਾਲ ਨੇ ਬੀਬੀ ਸਤਵੰਤ ਕੌਰ ਦੇ ਖਿਲਾਫ ਕਿੰਨੀ ਬਿਆਨਬਾਜ਼ੀ ਕੀਤੀ ਹੈ। ਕੀ ਕੋਈ ਅਕਾਲੀ ਦਲ ਦਾ ਲੀਡਰ ਇਹ ਸੋਚ ਵੀ ਸਕਦਾ ਆ ਕਿ ਉਹ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਹੋਣਹਾਰ ਸਤਿਕਾਰਯੋਗ ਸਪੁੱਤਰੀ ਦੇ ਬਾਰੇ ਕੋਈ ਗੱਲ ਵੀ ਆਖੇ? ਪਰ ਇਹ ਦੇਖੋ ਕਿ ਕਿੰਨੇ ਗਿਰੇ ਹੋਏ ਲੋਕ ਆ ਕਿ ਇਹਨਾਂ ਨੇ ਨਾ ਤਾਂ ਸ਼ਹੀਦਾਂ ਦੇ ਪਰਿਵਾਰ ਬਖਸ਼ੇ ਅਤੇ ਨਾ ਹੀ ਇਹਨਾਂ ਨੇ ਜਥੇਦਾਰ ਬਖਸ਼ੇ, ਨਾ ਹੀ ਇਹਨਾਂ ਨੇ ਜਿਹੜੇ ਪੰਜ ਪਿਆਰੇ ਸਾਹਿਬਾਨ ਆ ਉਹ ਵੀ ਬਖਸ਼ੇ, ਨਾ ਇਹਨਾਂ ਨੇ ਰਾਗੀ ਸਿੰਘ ਬਖਸ਼ੇ, ਨਾ ਇਹਨਾਂ ਨੇ ਜਿਹੜੇ ਢਾਡੀ ਸਿੰਘ ਆ ਉਹ ਬਖਸ਼ੇ। ਜਿਹੜਾ ਜਿਹੜਾ ਵੀ ਕੋਈ ਕੌਮ ਦੀ ਪੰਥ ਪ੍ਰਸਤੀ ਦੀ ਗੱਲ ਕਰਦਾ ਆ, ਬਾਦਲ ਕੇ ਉਸੇ ਵੇਲੇ ਹੀ ਉਹਨੂੰ ਦੁਰਕਾਰਦੇ ਆ, ਉਹਦੀ ਕਿਰਦਾਰ ਕੁਸ਼ੀ ਕਰਦੇ ਆ ਤੇ ਉਹਨੂੰ ਉਹਦੇ ਅਹੁਦਿਆਂ ਦੇ ਉੱਤੋਂ ਹਟਾ ਕੇ ਮਾਣ ਸਤਿਕਾਰ ਨੂੰ ਵੱਡੀ ਜਿਹੜੀ ਸੱਟ ਆ ਉਹ ਮਾਰਦੇ ਆ।